Mata Sahib Kaur sports charitable trust ਪਿੰਡ ਜਰਖੜ ਵੱਲੋਂ ਕਰਵਾਏ ਜਾ ਰਹੇ ਜਰਖੜ ਖੇਡਾਂ ਦੀ ਕੜੀ ਦੇ ਹਿੱਸੇ ਵਜੋਂ 14ਵਾਂ ਓਲੰਪੀਅਨ ਪ੍ਰਿਥੀਪਾਲ ਸਿੰਘ ਹਾਕੀ ਫੈਸਟੀਵਲ ਟੂਰਨਾਮੈਂਟ ਦਾ ਬੀਤੀ ਰਾਤ ਜਰਖੜ ਖੇਡ ਸਟੇਡੀਅਮ ਵਿਖੇ ਸਾਨਾਮੱਤਾ ਆਗਾਜ਼ ਹੋਇਆ ਹੈ। ਇਸ ਫੈਸਟੀਵਲ ਵਿੱਚ ਸੀਨੀਅਰ ਅਤੇ ਸਬ ਜੂਨੀਅਰ ਵਰਗਾਂ ਦੀਆਂ 16 ਟੀਮਾਂ ਹਿੱਸਾ ਲੈ ਰਹੀਆਂ ਨੇ। ਟੂਰਨਾਮੈਂਟ ਦਾ ਉਦਘਾਟਨ ਉੱਘੇ ਸੰਨਤਕਾਰ ਸ੍ਰੀ ਸੰਜੂ ਧੀਰ ਅਤੇ ਜਰਖੜ ਖੇਡਾਂ ਦੇ ਚੇਅਰਮੈਨ ਨਰਿੰਦਰਪਾਲ ਸਿੰਘ ਸਿੱਧੂ ਨੇ ਕੀਤਾ। ਇਸ ਮੌਕੇ ਆਏ ਮਹਿਮਾਨਾਂ ਨੇ ਗੁਬਾਰੇ ਉਡਾ ਕੇ ਟੂਰਨਾਮੈਂਟ ਦੀ ਸ਼ੁਰੂਆਤ ਕੀਤੀ ਹੈ। ਆਓ ਦੇਖਦੇ ਹਾਂ ਜਰਖੜ ਤੋਂ ਜਸਵੀਰ ਸਿੰਘ ਗੁਰਮ ਦੀ ਇਹ ਖਾਸ ਰਿਪੋਰਟ।
ਹਾਂਜੀ, ਅੱਜ ਜਰਖੜ ਖੇਡ ਸਟੇਡੀਅਮ 'ਚ ਪਹੁੰਚੇ, ਕਿੱਦਾਂ?
ਮੈਂ ਇੰਨਾ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਗਰੂਪ ਸਿੰਘ ਜੀ ਦਾ ਇੰਨਾ ਧੰਨਵਾਦ ਕਰਦਾ ਜਿਨ੍ਹਾਂ ਨੇ ਬੱਚਿਆਂ ਨੂੰ ਖੇਲਾਂ 'ਚ ਲਾਇਆ ਔਰ 10-10, 12-12 ਸਾਲ ਦੇ ਬੱਚੇ ਖੇਡ ਰਹੇ ਆ। ਕਮਾਲ ਹੋ ਗਈ, ਇੰਨੀ ਤੇਜ਼ ਖੇਡ ਰਹੇ। ਮੇਰਾ ਖਿਆਲ ਹੈ ਨੈਸ਼ਨਲ ਟੀਮਾਂ ਜਾਣਗੇ। ਇਸ ਗਰਾਊਂਡ ਤੋਂ ਕਈ ਬੰਦੇ ਅੱਗੇ ਨੈਸ਼ਨਲ ਟੀਮਾਂ ਜਾ ਚੁੱਕੇ ਆ। ਜਾਤੀ ਜਗਰੂਪ ਜੀ ਆਸਟ੍ਰੇਲੀਆ ਤੱਕ ਵੀ ਜਾ ਕੇ ਆਪਣੇ ਬੱਚੇ ਖਿਡਾ ਚੁੱਕੇ ਆ। ਔਰ ਮੈਨੂੰ ਇੰਨੀ ਖੁਸ਼ੀ ਮਹਿਸੂਸ ਹੋ ਰਹੀ ਹੈ, ਸਾਡੇ ਸ਼ਹਿਰਾਂ 'ਚ ਇਹ ਚੀਜ਼ਾਂ ਕਿਉਂ ਨਹੀਂ ਹੋ ਰਹੀਆਂ? ਮੈਂ ਜਗਰੂਪ ਜੀ ਨੂੰ ਕਹੂੰਗਾ ਕੋਈ ਐਸੀ ਜਗ੍ਹਾ ਦਿੰਦੇ ਆ ਜੇ ਉੱਥੇ ਵੀ ਖੇਡਾਂ ਕਰਾਉਣੀਆਂ ਸ਼ੁਰੂ ਕਰਨ।
ਠੀਕ ਹੈ, ਜਗਰੂਪ ਭਾਜੀ ਲਗਾਤਾਰ ਖੇਡਾਂ ਦੇ ਨਾਲ ਜੁੜੇ ਹੋਏ ਨੇ, ਖੇਡਾਂ ਦੀਆਂ ਸੇਵਾਵਾਂ ਕਰ ਰਹੇ ਨੇ। ਲੱਗਦਾ ਅਜਿਹੇ ਇਨਸਾਨ ਤੋਂ ਸਾਨੂੰ ਕੁਝ ਸਿੱਖਣਾ ਚਾਹੀਦਾ ਸਿਹਤ ਲਈ?
ਬਹੁਤ ਜ਼ਿਆਦਾ ਸਿੱਖਣਾ ਚਾਹੀਦਾ। ਜੋ ਬੱਚਿਆਂ ਨੂੰ ਇਹ ਸਿਖਾ ਰਹੇ ਆ, ਜੋ ਕਰ ਰਹੇ ਆ, ਇਹ ਦੇਸ਼ ਦੀ ਭਲਾਈ ਹੈ, ਬੱਚਿਆਂ ਦੀ ਭਲਾਈ ਹੈ। ਬੱਚਿਆਂ ਦਾ ਭਵਿੱਖ, ਬਹੁਤ ਜ਼ਿਆਦਾ ਭਵਿੱਖ ਹੋਊਗਾ।
ਠੀਕ ਹੈ, ਸ਼ੁਕਰੀਆ।
Thank you ਜੀ।
ਸਰਦਾਰ ਪ੍ਰਿਥੀਪਾਲ ਸਿੰਘ ਦੀ ਯਾਦ 'ਚ 14ਵਾਂ ਅਸੀਂ ਇੱਥੇ ਇੱਕ ਲੀਗ ਕਰਾਉਂਦੇ ਹਾਂ, ਜਿਹੜੀ ਇੱਕ ਸਾਲ ਬਾਅਦ ਹੁੰਦੀ ਹੈ। ਸੈਚਰਡੇ ਸੰਡੇ ਮੈਚ ਹੁੰਦੇ ਆ, ਬੜੇ ਅੱਛੇ ਮੈਚ ਹੁੰਦੇ ਆ। ਇਹ ਜਗਰੂਪ ਸਿੰਘ ਜਰਖੜ ਸਾਡੇ ਪ੍ਰਧਾਨ, ਉਹ 14-15 ਸਾਲ ਤੋਂ ਇਹ ਲੀਗ ਬੜੀ ਸ਼ਾਨੋ ਸ਼ੌਕਤ ਨਾਲ ਕਰਾ ਰਹੇ ਆ। ਲਾਈਟਾਂ, ਫਲੱਡ ਲਾਈਟਾਂ ਦੇ ਵਿੱਚ ਮੈਚ ਹੁੰਦੇ ਆ। ਬੱਚਿਆਂ ਨੂੰ ਉਤਸ਼ਾਹ ਮਿਲਦਾ, ਛੋਟੇ ਬੱਚੇ ਵੀ ਆਉਂਦੇ ਆ, ਛੋਟੇ ਛੋਟੇ ਬੱਚੇ 17, ਆਪਣਾ ਜਿਹੜੇ 12-12 ਸਾਲ ਦੇ ਤੋਂ ਲੈ ਕੇ ਉੱਪਰ, ਵੱਡੀਆਂ ਟੀਮਾਂ ਵੀ ਖੇਡਦੀਆਂ, ਛੋਟੀਆਂ ਵੀ ਖੇਡਦੀਆਂ। ਤੇ ਜਗਰੂਪ ਸਿੰਘ ਜਰਖੜ ਆ ਜਿਹੜੇ, ਉਹ ਜਿਹੜਾ ਸਪੋਰਟਸ ਵਿੰਗ ਆ ਸਰਕਾਰ ਵੱਲੋਂ ਉਹਦਾ ਪ੍ਰਧਾਨ ਬਣਾਇਆ ਗਿਆ ਉਹਨਾਂ ਨੂੰ। ਉਹਨਾਂ ਨੂੰ ਵਧਾਈਆਂ। ਸਾਰੇ ਸਾਡੀ ਅਕੈਡਮੀ ਹੈ, ਅਕੈਡਮੀ 'ਚ ਬੱਚੇ ਜਿੰਨੇ ਵੀ ਆ, ਸਾਰੇ ਬੱਚਿਆਂ ਨੂੰ ਵਧਾਈਆਂ। ਹੁਣ ਇਹ ਜਿਹੜੇ ਜਗਰੂਪ ਸਿੰਘ ਆ, ਉਹਨਾਂ ਦੀ ਹੋਰ ਸਾਡੀ ਖੇਡਾਂ ਦੇ ਪ੍ਰਤੀ ਜਿਹੜਾ ਹੋਰ ਇਹਨਾਂ ਨੂੰ, ਗਰੀਬ ਘਰ ਦੇ ਬੱਚੇ ਆ ਜਿਹੜੇ, ਉਹ ਸਾਰੇ ਪਤਾ ਨਹੀਂ ਕਿੰਨੇ ਕੁ ਸਰਵਿਸ ਲੈ ਚੁੱਕੇ ਆ, ਕਿੰਨੇ ਕੁ ਪੁਲਿਸ 'ਚ ਜਾ ਚੁੱਕੇ ਆ, ਨੈਸ਼ਨਲ ਲੈਵਲ 'ਤੇ ਖੇਡ ਚੁੱਕੇ ਆ। ਮੈਂ ਦਰਸ਼ਕਾਂ ਨੂੰ ਬਹੁਤ ਵਧਾਈ ਦਿੰਦਾ ਕਿ ਤੁਸੀਂ ਵੱਧ ਤੋਂ ਵੱਧ, ਸੈਚਰਡੇ ਸੰਡੇ ਛੁੱਟੀ ਹੁੰਦੀ ਆ, ਵੱਧ ਤੋਂ ਵੱਧ ਆਓ, ਪਲੇਅਰਾਂ ਦਾ ਜਿਹੜਾ ਮਨੋਬਲ ਵਧਾਓ। ਇਹ ਸਭ ਤੋਂ ਵੱਡਾ ਹੈ ਵੀ ਆਪਾਂ ਮਤਲਬ ਗਰਾਊਂਡਾਂ ਦੇ ਵਿੱਚ ਆਉਂਦੇ ਨਹੀਂ ਗੇ। ਇਹ ਇੱਕ ਆਪਣੇ ਜਿਹੜੀ ਸਾਰੇ ਪੰਜਾਬ 'ਚੋਂ ਬੜੀ ਵੱਡੀ ਗੱਲ ਹੈ ਜਿਹੜੀ ਕਿ ਇੱਕ ਪਿੰਡ ਦੇ ਵਿੱਚ ਐਡਾ ਸਟੇਡੀਅਮ ਅਸੀਂ ਸਾਰਿਆਂ ਨੇ ਰਲ ਕੇ ਬਣਾਇਆ ਅਤੇ ਉਹਦੇ ਵਿੱਚ ਅਸੀਂ ਗੇਮਾਂ ਕੋਈ ਨਾ ਕੋਈ ਕਰਾਉਂਦੇ ਹੀ ਰਹਿੰਦੇ ਹਾਂ। ਸਾਲ ਬਾਅਦ ਦੂਜੀਆਂ ਹੁੰਦੀਆਂ, ਸਾਡੇ ਟਰੱਸਟ ਬਣਿਆ ਵੀ ਉਹਦੇ ਟਰੱਸਟ ਵੱਲੋਂ, ਪਰ
ਅਜਿਹੇ ਪਿੰਡਾਂ ਤੋਂ ਸੇਧ ਲੈਣੀ ਬਣਦੀ ਆ ਜੀ, ਅਜਿਹੇ ਉਪਰਾਲੇ ਕਰਨੇ ਚਾਹੀਦੇ ਖੇਡਾਂ ਪ੍ਰਤੀ।
ਬਿਲਕੁਲ ਸੇਧ ਲੈਣੀ ਚਾਹੀਦੀ ਹੈ ਜੀ। ਸਰਕਾਰਾਂ ਨੂੰ ਇਸ ਕੰਮ ਵੱਲ ਧਿਆਨ ਦੇਣਾ ਚਾਹੀਦਾ। ਸਾਡੇ ਜਿਹੜੇ ਸਾਡਾ ਗਰੁੱਪ ਆ, ਸਾਡਾ ਪ੍ਰਧਾਨ ਆ, ਸਾਨੂੰ ਉਤਸ਼ਾਹ ਕਰਨਾ ਚਾਹੀਦਾ, ਸਾਡੀ ਮਦਦ ਕਰਨੀ ਚਾਹੀਦੀ ਆ, ਤਾਂ ਕਿ ਜੋ ਇਹ ਸਿਸਟਮ ਇੱਥੇ ਬਣਿਆ ਵੀ ਆ, ਇੱਦਾਂ ਦਾ ਸਿਸਟਮ ਜਿੱਦਾਂ ਬਾਹਰਲੇ ਕੰਟਰੀਆਂ 'ਚ ਉੱਦਾਂ ਗਰੀਬ ਘਰ ਦੇ ਬੱਚੇ ਜਿਹੜੇ ਆ ਇੱਥੋਂ ਪਤਾ ਨਹੀਂ ਕਿੰਨੇ ਕੁ ਬਣੇ ਆ। ਵੱਧ ਤੋਂ ਵੱਧ ਉਹਨਾਂ ਨੂੰ ਸਰਕਾਰਾਂ ਬਹੁਤ ਘੱਟ ਸਾਡੇ ਮਦਦ ਕਰਦੀਆਂ, ਉਹਨਾਂ ਨੂੰ ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ ਆ। ਸਾਰੇ ਜਿਹੜੇ ਲੀਡਰ ਸਾਹਿਬਾਨ ਸਾਰੇ ਆਉਂਦੇ ਆ, ਪਰ ਜਿਹੜੀ ਫਾਈਨੈਂਸ਼ਲੀ ਜਿਹੜੀ ਆ ਉਹ ਕੋਈ ਸਾਡੇ ਕੋਲ ਇਨਕਮ ਦਾ ਸਾਧਨ ਨਹੀਂ। ਅਸੀਂ ਆਪਣੇ ਲੈਵਲ 'ਤੇ ਸਾਰੇ ਆਪਣੇ ਲੈਵਲ 'ਤੇ ਇਕੱਠੇ ਕਰਕੇ ਆਪਦੇ ਕੋਲੋਂ ਸਾਰੀ ਅਸੀਂ ਇਹਦਾ ਖਰਚਾ ਕਰਦੇ ਹਾਂ, ਕੋਈ ਇਸ 'ਤੇ ਚੀਜ਼ਾਂ 'ਤੇ ਲੱਖਾਂ ਰੁਪਈਆ ਖਰਚਾ ਹੁੰਦਾ। ਅਕੈਡਮੀ ਦੇ ਬੱਚੇ ਆ ਜਿਹੜੇ, ਉਹਨਾਂ ਦਾ ਖਾਣਾ, ਰਹਿਣਾ ਸਹਿਣਾ ਸਾਰਾ ਖਰਚਾ ਜਿਹੜਾ ਜਗਰੂਪ ਸਿੰਘ ਸਾਰਾ ਆਪਣੇ ਲੈਵਲ 'ਤੇ ਅਸੀਂ ਸਾਰੇ ਰਲ ਕੇ ਇਕੱਠੇ ਕਰਦੇ ਹਾਂ। ਹੋਰ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਇਸ ਅੱਜ ਦੇ ਦਿਨ 'ਤੇ।
ਸਾਡੇ ਲਈ ਬਹੁਤ ਖੁਸ਼ੀ ਤੇ ਮਾਣ ਦੀ ਗੱਲ ਹੈ ਕਿ ਅੱਜ ਜਰਖੜ 'ਚ 14ਵਾਂ ਪ੍ਰਿਥੀਪਾਲ ਸਿੰਘ ਮੈਮੋਰੀਅਲ ਹਾਕੀ ਟੂਰਨਾਮੈਂਟ ਸ਼ੁਰੂ ਹੋਇਆ। ਇਹ ਇੱਕ ਬਹੁਤ ਵੱਡਾ ਟੂਰਨਾਮੈਂਟ ਹੈ ਔਰ ਇਹਦੇ 'ਚ ਖਾਸ ਗੱਲ ਹੈ ਕਿ ਇਹ 'ਚ ਸਾਡੇ ਅਸੀਂ 12 ਕੁ ਸਾਲ ਦੇ ਜਿਹੜੇ ਬੱਚੇ ਨੇ ਉਹ ਖੇਡਦੇ ਨੇ ਔਰ ਉਹਨਾਂ ਨੂੰ ਖੇਡਦਿਆਂ ਨੂੰ ਦੇਖ ਕੇ ਇੰਨੀ ਖੁਸ਼ੀ ਹੁੰਦੀ ਹੈ ਔਰ ਅਸੀਂ ਇਹ ਦਾਅਵੇ ਨਾਲ ਕਹਿੰਦੇ ਹਾਂ ਕਿ ਜਿਹੜੀ ਇੰਡੀਆ ਦੀ ਨੈਕਸਟ ਟੀਮਾਂ ਬਣਨਗੀਆਂ, ਉਹਨਾਂ 'ਚੋਂ ਇਹਨਾਂ ਬੱਚਿਆਂ 'ਚੋਂ ਬੱਚੇ ਜਾਇਆ ਕਰਨਗੇ। ਔਰ ਵੈਸੇ ਵੀ ਸਾਡੇ ਜਿਹੜੇ ਇੱਥੇ ਜਰਖੜ ਤੋਂ ਬਹੁਤ ਸਾਰੇ ਬੱਚੇ ਜਿਹੜੇ ਆ, 40 ਕੁ ਬੱਚੇ ਕਰੀਬ ਨੈਸ਼ਨਲ ਖੇਡ ਚੁੱਕੇ ਨੇ, ਇੰਟਰਵਰਸਿਟੀ ਖੇਡ ਚੁੱਕੇ ਨੇ, ਹੋਰ ਬਹੁਤ ਹੁਣ ਤੱਕ ਪ੍ਰਾਪਤੀਆਂ ਹੋ ਚੁੱਕੀਆਂ ਨੇ। ਇਹਦੇ ਲਈ ਸਿੱਧੂ ਸਾਹਿਬ ਬੈਠੇ ਨੇ, NPS Sidhu ਸਾਹਿਬ ਇਹਦੇ ਚੇਅਰਮੈਨ ਨੇ ਤੇ ਜਗਰੂਪ ਜਰਖੜ ਜਿਹੜੇ ਕਿ ਉਹ ਇਹਦਾ ਚਲਾ ਰਹੇ ਨੇ ਇਹਨੂੰ ਪਿਛਲੇ 32 33 ਸਾਲ ਤੋਂ ਔਰ ਉਹਨਾਂ ਨੂੰ ਹੁਣ ਪੰਜਾਬ ਗੌਰਮੈਂਟ ਨੇ ਸਪੋਰਟਸ ਦਾ ਵਾਈਸ ਪ੍ਰੈਜ਼ੀਡੈਂਟ ਵੀ ਬਣਾਇਆ ਹੈ। ਉਹਨਾਂ ਨੂੰ ਬਹੁਤ ਬਹੁਤ ਵਧਾਈ। ਔਰ ਇੱਥੇ ਬੱਚੇ ਜਿਹੜੇ ਗਰੀਬ ਘਰਾਂ ਤੋਂ ਆ ਕੇ ਖੇਡਦੇ ਨੇ, ਉਹਨਾਂ ਨੂੰ ਇੱਥੇ ਸਾਰੀਆਂ ਫੈਸਿਲਿਟੀਆਂ ਮਿਲਦੀਆਂ ਨੇ ਔਰ ਅਸੀਂ ਆਸ ਕਰਦੇ ਹਾਂ ਕਿ ਅੱਗੇ ਤੋਂ ਸਰਕਾਰ ਵੀ ਤੇ ਹੋਰ ਜਿਹੜੇ NGO ਨੇ ਜਿਹੜੇ ਸ਼ਹਿਰ ਦੇ ਜਾਂ ਇੰਡਸਟਰੀਸਟ ਨੇ, ਉਹ ਇੱਥੇ ਮਦਦ ਕਰਕੇ ਸਾਡੇ ਟੂਰਨਾਮੈਂਟ 'ਚ ਹੋਰ ਵੀ ਇਹਨੂੰ ਚੰਗਾ ਬਣਾਉਣ 'ਚ ਸਾਡੀ ਮਦਦ ਕਰਨਗੇ। Thank you.
ਹਾਂਜੀ, ਹਾਕੀ ਫੈਸਟੀਵਲ ਕਰਵਾ ਰਹੇ ਹੋ, ਕਿੰਨਵਾਂ ਹਾਕੀ ਫੈਸਟੀਵਲ ਆ, ਕਿਹੜੀਆਂ ਕਿਹੜੀਆਂ ਟੀਮਾਂ ਭਾਗ ਲੈ ਰਹੀਆਂ?
ਹਾਂਜੀ, ਇਹ 14ਵਾਂ ਓਲੰਪੀਅਨ ਪ੍ਰਿਥੀਪਾਲ ਸਿੰਘ ਹਾਕੀ ਫੈਸਟੀਵਲ ਜੋ ਜਰਖੜ ਖੇਡ ਸਟੇਡੀਅਮ ਵਿਖੇ ਅੱਜ ਸਟਾਰਟ ਹੋਣ ਜਾ ਰਿਹਾ। ਅੱਜ 4 ਮਈ ਨੂੰ ਪਹਿਲੇ ਦਿਨ ਓਪਨਿੰਗ ਹੋਏਗੀ ਔਰ ਇਸ ਤੋਂ ਬਾਅਦ 9 ਜੂਨ ਨੂੰ ਇਸ ਟੂਰਨਾਮੈਂਟ ਦਾ ਫਾਈਨਲ ਮੁਕਾਬਲਾ ਹੋਵੇਗਾ। ਇਸ ਟੂਰਨਾਮੈਂਟ ਦੇ ਵਿੱਚ 16 ਟੀਮਾਂ ਪਾਰਟੀਸਪੇਟ ਕਰ ਰਹੀਆਂ ਨੇ, ਜਿਹਦੇ ਵਿੱਚ 8 ਟੀਮਾਂ ਸੀਨੀਅਰ ਵਰਗ ਦੀਆਂ ਨੇ ਔਰ 8 ਟੀਮਾਂ ਸਬ ਜੂਨੀਅਰ ਵਰਗ ਦੀਆਂ ਹੈਗੀਆਂ ਨੇ। ਇਸ ਟੂਰਨਾਮੈਂਟ ਦਾ ਜਿਹੜਾ ਮੁੱਖ ਮਕਸਦ ਆ, ਉਹ ਜਿੱਥੇ ਬੱਚਿਆਂ ਨੂੰ ਹਾਕੀ ਪ੍ਰਤੀ ਪ੍ਰੇਰਿਤ ਕਰਨਾ, ਹਾਕੀ ਦੇ ਨਾਲ ਜੋੜਨਾ, ਉੱਥੇ ਜਿਹੜੇ ਸਾਡੇ ਵੈਟਰਨ ਖਿਡਾਰੀ ਨੇ, ਜਿਹੜੇ ਰਿਟਾਇਰਮੈਂਟ ਲੈ ਚੁੱਕੇ ਨੇ, ਕਿਉਂਕਿ ਇਹਦੇ ਵਿੱਚ ਅਬਵ 35 ਵੀ ਪਲੇਅਰ ਖੇਡ ਰਹੇ ਨੇ, ਤੇ ਉਹਨਾਂ ਨੂੰ ਵੀ ਹਾਕੀ ਦੇ ਨਾਲ ਜੋੜੀ ਰੱਖਣਾ ਹੈਗਾ ਵਾ। ਔਰ ਅਸੀਂ ਇਸ ਮਕਸਦ ਦੇ ਵਿੱਚ ਬਹੁਤ ਕਾਮਯਾਬ ਵੀ ਹੋਏ ਹੈਗੇ ਆ। ਇੱਥੇ ਇੰਡੀਆ ਲੈਵਲ ਦੇ ਸਾਰੇ ਪਲੇਅਰ ਸੀਨੀਅਰ ਵਰਗ ਦੇ ਵਿੱਚ ਖੇਡ ਜਾਂਦੇ ਨੇ ਔਰ ਬੜੀ ਵਧੀਆ ਹਾਕੀ ਹੁੰਦੀ ਹੈ। ਹੁਣ ਤੁਸੀਂ ਦੇਖੋਗੇ ਸੀਨੀਅਰ ਵਰਗ ਦਾ ਮੈਚ ਹੋ ਰਿਹਾ ਵਾ, ਇਸ ਆਪਣਾ ਸਮਰਾਲਾ ਤੇ ਮੇਰਾ ਖਿਆਲ ਆ ਰਾਮਪੁਰ ਦੀਆਂ ਟੀਮਾਂ ਦੇ ਵਿਚਕਾਰ ਆ।
ਹਾਕੀ ਵੀ ਬੜੀ ਤੇਜ਼ ਤਰਾਰ ਹੋ ਗਈ, ਜਿਵੇਂ ਆਈਪੀਐਲ ਚੱਲ ਰਿਹਾ, 6 ਸਾਈਡ ਦੇ ਮੁਕਾਬਲੇ ਚੱਲ ਰਹੇ ਨੇ।
ਹਾਂਜੀ ਹਾਂ, ਪੰਜਾਬ ਦੇ ਵਿੱਚ ਇਹ ਪਹਿਲਾ ਇੱਕ ਪਿੰਡਾਂ ਦੇ ਵਿੱਚ ਐਸਟ੍ਰੋ ਟਰਫ ਹੈਗਾ, ਜਿਹੜਾ 7 ਸਾਈਡ ਆ, ਜਿੱਥੇ ਇੰਨੀ ਵਧੀਆ, ਇੰਨੀ ਤੇਜ਼ ਤਰਾਰ ਹਾਕੀ ਚੱਲਦੀ ਹੈ। ਬਿਲਕੁਲ ਤੁਸੀਂ ਸਹੀ ਕਿਹਾ ਵੀ IPL ਦੀ ਤਰਜ਼ ਦੇ ਉੱਤੇ ਹੀ ਹੋ ਰਿਹਾ ਵਾ ਔਰ ਇਹਦਾ ਦਿਨੋਂ ਦਿਨ ਰੋਮਾਂਚ ਵੱਧਦਾ ਜਾਏਗਾ, ਕਿਉਂਕਿ ਇੱਕ ਮਹੀਨਾ ਇਹ ਚੱਲਣਾ ਵਾ। ਜਿਵੇਂ ਵੋਟਾਂ ਦਾ ਮਾਹੌਲ ਭਖਿਆ ਹੋਇਆ ਵਾ, ਇਹ ਜਰਖੜ ਦੇ ਵਿੱਚ ਹਾਕੀ ਦਾ ਮਾਹੌਲ ਵੀ ਬਹੁਤ ਵੱਡੇ ਪੱਧਰ 'ਤੇ ਭਖ ਜਾਣਾ ਵਾ। ਔਰ ਜਿਹੜੀਆਂ ਇਸ ਹਰ ਪਲੇਅਰ ਦੇ ਵਿੱਚ ਅਸੀਂ ਹੀਰੋ ਆਫ the match ਦੇ ਰਹੇ ਹਾਂ। ਪਲੇਅਰਾਂ ਨੂੰ ਅਸੀਂ ਡਾਬਰ ਦਾ ਚਮਨਪ੍ਰਾਸ਼ ਆ, ਉਹਨੂੰ ਯਾਦਗਾਰੀ ਟਰੋਫੀ ਆ, ਉਹਨੂੰ ਕੋਈ ਨਾ ਕੋਈ ਹੋਰ ਗਿਫਟ ਦੇ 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 ਰਹੇ ਹਾਂ, ਤਾਂ ਜੋ ਬੱਚੇ ਜੁੜੇ ਰਹਿਣ ਹਾਕੀ ਦੇ ਵਿੱਚ। ਔਰ ਮੇਰਾ ਖਿਆਲ ਵੀ ਜੇ ਇੱਦਾਂ ਦਾ ਐਫਰਟਸ ਹਰ ਪਿੰਡ 'ਚ ਹੋਵੇ ਔਰ ਪੰਜਾਬ 'ਚ ਡਰੱਗ ਦੀ ਸਮੱਸਿਆ ਆਪਦੇ ਆਪ ਖਤਮ ਹੋ ਜਾਏਗੀ। ਔਰ ਸਭ ਤੋਂ ਵੱਡੀ ਗੱਲ ਹੈ, ਦੇਖੋ ਫਲੱਡ ਲਾਈਟਾਂ ਦੀ ਰੋਸ਼ਨੀ, ਔਰ ਕਿਹੜੇ ਪਿੰਡ ਦੇ ਵਿੱਚ ਫਲੱਡ ਲਾਈਟਾਂ ਹੈਗੀਆਂ ਨੇ? ਜਦੋਂ ਇੱਦਾਂ ਦੀਆਂ ਫੈਸਿਲਿਟੀਆਂ ਮਿਲਣਗੀਆਂ, ਸਾਨੂੰ ਤਾਂ ਇੱਦਾਂ ਦੀ ਕੋਈ ਸਹੂਲਤ ਕਦੇ ਮਿਲੀ ਨਹੀਂ ਹੈਗੀ, ਪਰ ਜਿਹੜੇ ਅੱਜ ਦੇ ਮਾਡਰਨ ਬੱਚੇ ਨੇ, ਉਹਨਾਂ ਨੂੰ ਇੱਦਾਂ ਦੀ ਮਾਡਰਨ ਸਹੂਲਤ ਮਿਲ ਗਈ ਆ। ਇਸ ਤੋਂ ਵੱਧ ਹੋਰ ਆਪਾਂ ਕੀ ਕਰ ਸਕਦੇ ਹੈਗੇ?
ਫਲੱਡ ਲਾਈਟਾਂ ਲੱਗੀਆਂ ਨੇ, ਆਸਟਰੋਟਰਫ ਲੱਗੀ ਆ, ਸਹਿਯੋਗ ਦੀ ਗੱਲ ਕਰਾਂ, ਕਿੰਨਾ ਕਿੰਨਾ ਦੀ ਸਹਿਯੋਗ?
ਸਹਿਯੋਗ ਸਾਡੀ ਜਿੰਨੀ ਵੀ ਮਾਤਾ ਸਾਹਿਬ ਕੌਰ ਸਪੋਰਟਸ ਚੈਰੀਟੇਬਲ ਟਰਸਟ ਆ, ਉਹਦੇ ਜਿੰਨੇ ਮੈਂਬਰ ਨੇ, ਸਾਡੇ ਚੇਅਰਮੈਨ ਨਰਿੰਦਰਪਾਲ ਸਿੰਘ ਸਿੱਧੂ ਨੇ, ਪ੍ਰਧਾਨ ਐਡਵੋਕੇਟ ਹਰਕਮਲ ਸਿੰਘ ਹੈਗੇ ਨੇ, ਅਤੇ ਹੋਰ ਜਿੰਨੇ ਵੀ ਸਾਡੇ ਬੈਠੇ ਨੇ ਉੱਪਰ ਜਿਹੜੇ ਪਤਵੰਤੇ, ਭਾਈ ਹਰਦੀਪ ਸਿੰਘ ਸੈਣੀ ਰੇਲਵੇ ਜਿਹੜੇ ਅੰਤਰਰਾਸ਼ਟਰੀ ਵੇਟ ਲਿਫਟਰ ਹੈਗੇ ਨੇ, ਪ੍ਰੋਫੈਸਰ ਰਜਿੰਦਰ ਸਿੰਘ ਹੈਗੇ ਨੇ, ਸਰਪੰਚ ਬਲਵਿੰਦਰ ਸਿੰਘ ਮਹਿਮੂਦਪੁਰ ਹੈਗਾ, ਔਰ ਸਾਡੇ ਬਹੁਤ ਹੀ ਉੱਘੇ ਨਾਮੀ ਇੰਡਸਟਰੀਲਿਸਟ ਅੱਜ ਆਏ ਨੇ ਸੰਜੂ ਧੀਰ ਜੀ, ਔਰ ਉਹਨਾਂ ਨੇ ਵਾਅਦਾ ਕੀਤਾ ਸਾਡੇ ਨਾਲ ਵੀ ਮੈਂ 2 ਲੱਖ ਰੁਪਏ ਜਰਖੜ ਹਾਕੀ ਅਕੈਡਮੀ ਨੂੰ ਹਰ ਸਾਲ ਦਿਆ ਕਰਾਂਗਾ। ਅਤੇ ਇਸ ਤੋਂ ਹੁਣ ਦਾਨੀ ਸੱਜਣਾਂ ਦਾ ਅਸੀਂ ਕੀ ਕਰ ਸਕਦੇ ਹਾਂ? ਦੀਪੂ ਘਈ ਜੀ ਹੈਗੇ ਨੇ, ਬੜੇ ਪਤਵੰਤੇ ਆਏ ਨੇ, ਬੜਾ ਸਾਨੂੰ ਵੀ ਓਨਰ ਹੋ ਰਿਹਾ। ਔਰ ਜੇ ਜਰਖੜ ਸਟੇਡੀਅਮ ਜਾਂ ਜਰਖੜ ਅਕੈਡਮੀ ਜਿੰਨਾ ਵੀ ਬਣਿਆ ਫਰੈਂਡਲੀ ਸਰਕਲ ਤੋਂ ਆ, ਕਮਿਊਨਿਟੀ ਐਫਰਟ ਦੇ ਨਾਲ ਆ ਔਰ ਲੋਕਾਂ ਦੇ ਸਹਿਯੋਗ ਨਾਲ ਹੀ ਹੈਗਾ, ਕਿਉਂਕਿ ਇੱਥੇ ਦੇ ਸਰਕਾਰਾਂ ਦਾ ਸਹਿਯੋਗ ਹਮੇਸ਼ਾ ਹੀ ਨਾ ਮਾਤਰ ਰਿਹਾ ਵਾ। ਔਰ ਜਿਹੜੇ ਇਹੋ ਜਿਹੇ ਦਾਨੀ ਸੱਜਣ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਹੀ ਇਹ ਖੇਡਾਂ ਦਾ ਵੱਡਾ ਜੱਗ ਚੱਲਦਾ ਹੈਗਾ। ਉਹਨਾਂ ਦੀ ਬਦੌਲਤ ਹੀ ਹੁਣ ਜਿਹੜਾ ਜੱਗ ਲੱਗਿਆ ਹੋਇਆ ਵਾ, ਚੱਲ ਰਿਹਾ।
ਖੇਡਾਂ ਜ਼ਿੰਦਗੀ ਦੇ ਵਿੱਚ, ਜੀਵਨ ਦੇ ਵਿੱਚ ਕਿੰਨੀ ਕੁ ਜ਼ਰੂਰੀ ਨੇ?
ਖੇਡਾਂ ਤੋਂ ਬਿਨਾਂ ਤਾਂ ਜ਼ਿੰਦਗੀ ਹੀ ਹੈ ਨਹੀਂ ਗੀ, ਜ਼ਿੰਦਗੀ ਵੀ ਖੇਡਾਂ ਨੇ, ਕਿਉਂਕਿ ਸਭ ਤੋਂ ਵੱਡੀ ਐਜੂਕੇਸ਼ਨ ਆ। ਜਿਸ ਬੰਦੇ ਕੋਲ ਐਜੂਕੇਸ਼ਨ, ਉਹਨੂੰ ਖੇਡਾਂ ਵੀ ਜ਼ਰੂਰੀ ਹੋਣੀ ਚਾਹੀਦੀ। ਜਿਹੜਾ ਖੇਡਾਂ 'ਚ ਜਾਊਗਾ, ਗਰਾਊਂਡ 'ਚ ਜਾਊਗਾ, ਉਹੀ ਬੰਦਾ ਤੰਦਰੁਸਤ ਰਹੂਗਾ। ਜਿਹੜਾ ਬੰਦਾ ਖੇਡਾਂ ਨਾਲ ਜੁੜ ਗਿਆ ਤਾਂ ਮੇਰਾ ਖਿਆਲ ਉਸ ਸਮਾਜ ਦੇ ਵਿੱਚ ਹਸਪਤਾਲਾਂ ਦੀ ਲੋੜ ਨਹੀਂ ਹੈਗੀ, ਡਾਕਟਰਾਂ ਦੀ ਲੋੜ ਨਹੀਂ ਹੈਗੀ। ਅਤੇ ਜਦੋਂ ਸਮਾਜ ਤੰਦਰੁਸਤ ਸਮਾਜ ਦੀ ਸਿਰਜਣਾ ਹੀ ਹੋ ਗਈ, ਅਸੀਂ ਫਿਰ ਦਵਾਈਆਂ ਤੋਂ ਕੀ ਲੈਣਾ, ਡਾਕਟਰਾਂ ਤੋਂ ਕੀ ਲੈਣਾ, ਹਸਪਤਾਲਾਂ ਤੋਂ ਕੀ ਲੈਣਾ ਵਾ? ਇਸ ਕਰਕੇ ਹਰ ਮੈਂ ਕਹਿੰਦਾ ਬੰਦੇ ਨੂੰ ਖੇਡਾਂ ਖੇਡਣੀਆਂ ਚਾਹੀਦੀਆਂ ਨੇ। ਤੁਸੀਂ ਵੱਡੇ ਮੁਲਕਾਂ 'ਚ ਜਾਓ, ਮੈਂ ਜਾਂਦਾ ਰਹਿੰਦਾ, ਆਸਟ੍ਰੇਲੀਆ ਗਿਆ, ਅਮਰੀਕਾ ਗਿਆ ਵਾਂ, ਉੱਥੇ ਭਾਵੇਂ ਕੋਈ ਡਾਕਟਰ ਆ, ਭਾਵੇਂ ਕੋਈ ਵਕੀਲ ਆ, ਭਾਵੇਂ ਕੋਈ ਪ੍ਰੋਫੈਸਰ ਆ, ਪਰ ਖੇਡ ਨਾਲ ਜ਼ਰੂਰ ਜ਼ਰੂਰ ਜੁੜਿਆ ਹੋਇਆ ਵਾ। ਤੇ ਕੋਈ as a coach, as a organiser, as a player ਆਪਦਾ ਬੜਾ ਵਧੀਆ ਭੂਮਿਕਾ ਨਿਭਾ ਰਹੇ ਨੇ। ਪਰ ਸਾਡਾ ਹੀ ਮੁਲਕ ਆ ਇੱਕ ਜਿਹੜਾ ਖੇਡਾਂ ਤੋਂ ਪਰੇ ਨੂੰ ਭੱਜਦਾ ਹੈਗਾ ਵਾ ਤੇ ਸਾਨੂੰ ਤਾਂ ਬੱਚਿਆਂ ਨੂੰ ਮੋਬਾਈਲ ਨੇ ਖਾ ਲਿਆ। ਜੇ ਅਸੀਂ ਵੱਧ ਤੋਂ ਵੱਧ ਐਫਰਟ ਕਰਾਂਗੇ, ਉਪਰਾਲੇ ਕਰਾਂਗੇ, ਤੇ ਤਾਂ ਮੇਰਾ ਖਿਆਲ ਆ ਮੋਬਾਈਲ ਤੋਂ, ਡਰੱਗ ਤੋਂ, ਹੋਰ ਜਿੰਨੀਆਂ ਮਾੜੀਆਂ ਕੁਰੀਤੀਆਂ ਨੇ ਉਹਨਾਂ ਤੋਂ ਖਹਿੜਾ ਛੁੱਟ ਕੇ ਲੋਕ ਇੱਧਰ ਨੂੰ ਜੁੜਨੇ ਚਾਹੀਦੇ ਤੇ ਔਰ ਜੁੜ ਰਹੇ ਨੇ ਜਰਖੜ ਦੇ ਨਾਲ।
ਅੱਜ ਦੀ ਪੀੜ੍ਹੀ, ਛੋਟੇ ਬੱਚਿਆਂ ਨੂੰ ਜੇ ਅਸੀਂ ਸੰਭਾਲ ਕੇ ਆਉਣ ਵਾਲਾ ਪੰਜਾਬ ਸਾਡਾ ਭਵਿੱਖ ਸੰਭਲ ਜਾਏਗਾ।
ਬਿਲਕੁਲ ਜੀ, ਪਹਿਲੀ ਗੱਲ ਤਾਂ ਸਰਕਾਰਾਂ ਨੂੰ ਵੱਧ ਤੋਂ ਵੱਧ ਖੇਡਾਂ ਵੱਲ ਧਿਆਨ ਦੇਣਾ ਚਾਹੀਦਾ। ਕੋਈ ਵੀ ਕਿਸੇ ਸਰਕਾਰ ਆਉਂਦੀ ਆ ਤੇ ਨੰਬਰ 2 ਹਰ ਪਿੰਡ ਦੇ ਵਿੱਚ ਜਿਹੜੀਆਂ ਸੰਸਥਾਵਾਂ ਨੇ, ਜਿਹੜੀਆਂ NGO ਨੇ, ਖੇਡ ਕਲੱਬਾਂ ਨੇ, ਉਹਨਾਂ ਨੂੰ ਖੇਡਾਂ ਵੱਲ ਧਿਆਨ ਦੇਣਾ ਚਾਹੀਦਾ। ਤੇ ਫਿਰ ਜਿੰਨੀਆਂ ਵੀ ਹੋਰ ਜਿਹੜੇ NRI ਵੀਰ ਨੇ ਤੇ ਉਹਨਾਂ ਨੂੰ ਉਚੇਚਾ ਤੌਰ 'ਤੇ ਜੇ ਉਹ ਵਾਕਈ ਚਾਹੁੰਦੇ ਆ ਪੰਜਾਬ ਦਾ ਭਲਾ ਔਰ ਪੰਜਾਬ ਦੀ ਸਪੋਰਟਸ ਨੂੰ ਪ੍ਰਫੁੱਲਤ ਕਰਨਾ, ਉਹ ਵੱਡੇ ਵੱਡੇ ਬੋਰਡਾਂ ਨਾਲ ਨਹੀਂ ਗੱਲ ਬਣਨੀ ਹੈਗੀ ਵੀ ਵੱਡੇ ਵੱਡੇ ਬੋਰਡਾਂ ਦੇ ਫੋਟੋ ਲਾਤੀਆਂ। ਗਰਾਊਂਡਾਂ ਦੇ ਵਿੱਚ ਜਿਹੜੀ ਰੈਗੂਲਰ ਸਪੋਰਟਸ ਐਕਟੀਵਿਟੀ ਕਰਨ। ਜਿਸ ਪਿੰਡ ਦੇ ਵਿੱਚ ਰੈਗੂਲਰ ਐਕਟੀਵਿਟੀ ਹੋ ਗਈ ਤਾਂ ਉੱਥੇ ਮੇਰਾ ਖਿਆਲ ਨਹੀਂ ਹੈਗਾ ਉੱਥੇ ਖੇਡ ਕਲਚਰ ਆਪਦੇ ਵੀ ਇੰਨਾ ਮਜ਼ਬੂਤ ਹੋ ਜਾਊਗਾ, ਬਾਕੀ ਸਾਰੇ ਮਾੜੇ ਕੰਮ ਮਗਰ ਪੈ ਜਾਣਗੇ।
ਹੁਣ ਤੱਕ ਤਾਂ ਲਗਭਗ ਤੁਹਾਡੀ ਸਾਰੀ ਜ਼ਿੰਦਗੀ ਖੇਡਾਂ ਦੇ ਵਿੱਚ ਲੱਗੀ ਆ, ਹਾਕੀ ਦੀ ਗੱਲ ਕਰੀਏ, ਹਾਕੀ ਦੀ ਸੇਵਾ ਲੱਗਦਾ ਸਾਨੂੰ ਅਜਿਹੇ ਉਪਰਾਲੇ ਕਰਨੇ ਚਾਹੀਦੇ ਨੇ, ਖੇਡਾਂ ਨੂੰ ਪ੍ਰਫੁੱਲਤ ਕਰਨਾ ਚਾਹੀਦਾ?
ਬਿਲਕੁਲ ਜੀ, ਮੈਂ ਤਾਂ ਪਹਿਲਾਂ ਕਹਿ ਚੁੱਕਿਆ ਉਪਰਾਲੇ ਕਰਨੇ। ਜਰਖੜ ਅਕੈਡਮੀ ਦੇ ਰਿਜ਼ਲਟ ਬੋਲਦੇ ਨੇ। ਜਰਖੜ ਅਕੈਡਮੀ ਨੇ 300 ਬੱਚਾ ਸਕੂਲ ਜਾਂ ਆਲ ਇੰਡੀਆ ਇੰਟਰਵਰਸਿਟੀ ਲੈਵਲ 'ਤੇ ਖੇਡ ਗਿਆ ਤੇ 40 ਬੱਚਿਆਂ ਤੋਂ ਵੱਧ ਜੋਬਾਂ 'ਤੇ ਨੇ, ਸਰਕਾਰੀ ਜੋਬਾਂ 'ਤੇ, ਔਰ 20-25 ਬੱਚੇ ਸਾਡੇ ਬਾਹਰ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਹੋਰ ਬਾਹਰਲੇ ਮੁਲਕਾਂ 'ਚ ਸੈਟਲ ਹੋ ਗਏ।
ਮਿੱਟੀ ਆ ਜਿੱਥੇ ਬਹੁਤ ਓਲੰਪੀਅਨ ਖੇਡ ਚੁੱਕੇ ਨੇ।
ਸਾਰੇ ਓਲੰਪੀਅਨ ਖੇਡ ਚੁੱਕੇ ਨੇ, ਬਹੁਤੇ ਨਹੀਂ, ਬਹੁਤ ਸਾਰੇ ਖੇਡ ਚੁੱਕੇ ਨੇ। ਇਹ ਤਾਂ ਕੋਈ ਜਪ ਤਪ ਵਾਲੀ ਧਰਤੀ ਆ, ਕਿਸੇ ਨੇ ਕੋਈ ਤਪ ਕੀਤਾ ਹੋਇਆ ਇੱਥੇ ਖੇਡਾਂ ਦਾ ਵੀ ਜਿਹੜਾ ਐਡਾ ਵੱਡਾ ਖੇਡਾਂ ਦਾ। ਔਰ ਇਹ ਨਹੀਂ ਹੈਗਾ ਇੱਥੇ ਵੀ ਇੱਕ ਟੂਰਨਾਮੈਂਟ ਹੋ ਗਿਆ, ਸਾਲ ਦੇ ਵਿੱਚ ਚਾਰ ਪੰਜ ਟੂਰਨਾਮੈਂਟ ਹੁੰਦੇ ਨੇ, ਸਰਕਾਰੀ ਟੂਰਨਾਮੈਂਟ ਹੁੰਦੇ ਨੇ, ਸਕੂਲਾਂ ਦੇ ਟੂਰਨਾਮੈਂਟ ਹੁੰਦੇ ਨੇ, ਸਾਡੇ ਪ੍ਰਾਈਵੇਟ ਟੂਰਨਾਮੈਂਟ ਹੁੰਦੇ ਨੇ, ਹਾਕੀ ਲੀਗ ਚੱਲਦੀ ਆ, ਮੇਨ ਖੇਡਾਂ ਹੁੰਦੀਆਂ ਨੇ, ਇਹ ਬੜਾ ਵਧੀਆ ਹੁੰਦਾ ਹੈ। ਤੇ ਇਸ ਤੋਂ ਮੈਂ ਤਾਂ ਕਰਮ ਵਾਲੀ ਧਰਤੀ ਹੀ ਨਹੀਂ ਹੈਗੀ ਜਿਹਨੇ ਸਾਨੂੰ ਇੰਨਾ ਇੰਨਾ ਕੁ ਦੇ ਦਿੱਤਾ, ਸਾਨੂੰ ਐਡੀ ਵੱਡੀ ਪਹਿਚਾਣ ਦਿੱਤੀ, ਜਰਖੜ ਦਾ ਐਡਾ ਵੱਡਾ ਨਾਮ ਦੁਨੀਆ ਦੇ ਵਿੱਚ ਪੈਦਾ ਕਰ ਦਿੱਤਾ। Thank you ਜੀ, ਮਿਹਰਬਾਨੀ।